ਕੀ ਤੁਸੀਂ ਆਪਦੀ ਜ਼ਿੰਦਗੀ ਵਿੱਚ ਅਜਿਹਾ ਡੈਮ ਦੇਖਿਆ ਹੈ ਜਿਸ ਦੇ ਕੋਲੇ ਹੀ ਇੱਕ ਬਹੁਤ ਵੱਡਾ ਟੋਆ ਹੈ ਅਤੇ ਜਿਸ ਦੇ ਵਿੱਚ ਡਿੱਗਣ ਨਾਲ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਗਈ ਹੈ? ਤੇ ਇੱਕ ਅਜਿਹਾ ਡੈਮ ਵੀ ਹੈ ਜੋ ਜਿੰਦਾ ਬੰਬ ਦੀ ਤਰ੍ਹਾਂ ਹੈ ਤੇ ਜੋ ਕਦੇ ਵੀ ਫਟ ਸਕਦਾ ਹੈ, ਤੇ ਇਸ ਡੈਮ ਦੇ ਟੁੱਟਣ ਤੋਂ ਬਾਅਦ ਜੋ ਤਬਾਹੀ ਆਵੇਗੀ, ਉਹ ਤਬਾਹੀ ਦੇ ਬਾਰੇ ਤੁਸੀਂ ਆਪਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ। ਇੱਕ ਡੈਮ ਅਜਿਹਾ ਵੀ ਹੈ ਜੋ ਮਿੱਟੀ ਦੇ ਨਾਲ ਬਣਿਆ ਹੋਇਆ ਹੈ ਤੇ ਉਹ ਪਾਣੀ ਦੇ ਨਾਲ ਹੌਲੀ-ਹੌਲੀ ਖੁਰ ਵੀ ਰਿਹਾ ਹੈ। ਅੱਜ ਤੁਹਾਨੂੰ ਦੁਨੀਆ ਦੇ ਕੁਝ ਖਤਰਨਾਕ ਡੈਮਾਂ ਬਾਰੇ ਅਸੀਂ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦੇ ਬਾਰੇ ਤੁਸੀਂ ਕਦੇ ਵੀ ਨਹੀਂ ਸੁਣਿਆ ਹੋਵੇਗਾ। ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਸਾਡੇ ਚੈਨਲ ਤੇ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। 10ਵੇਂ ਨੰਬਰ ਤੇ ਆਉਂਦਾ ਹੈ ਹੂਵਰ ਡੈਮ, ਜੋ ਕਿ USA ਦੇ ਵਿੱਚ ਹੈ। ਇਹ ਡੈਮ ਕੰਕਰੀਟ ਦੇ ਨਾਲ ਬਣਾਇਆ ਗਿਆ ਹੈ ਅਤੇ ਇਹ ਸਭ ਤੋਂ ਉੱਚਾ ਡੈਮ ਹੈ। ਇਹ ਡੈਮ ਕੋਲੋਰਾਡੋ ਨਦੀ ਦੇ ਉੱਪਰ ਬਣਾਇਆ ਗਿਆ ਹੈ। ਡੈਮ ਥੱਲੋਂ 656 ਫੁੱਟ ਚੌੜਾ ਹੈ। ਇਹ ਡੈਮ 726 ਫੁੱਟ ਉੱਚਾ ਹੈ। ਤਾਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਡੈਮ ਜੇਕਰ ਟੁੱਟ ਗਿਆ ਤਾਂ ਇਹ ਕਿੰਨਾ ਖਤਰਨਾਕ ਹੋਵੇਗਾ। ਕਈ ਅੰਗਰੇਜ਼ੀ ਫਿਲਮਾਂ ਦੇ ਵਿੱਚ ਟੁੱਟਦਾ ਹੋਇਆ ਵੀ ਦਿਖਾਇਆ ਗਿਆ ਹੈ। 9ਵੇਂ ਨੰਬਰ ਤੇ ਆਉਂਦਾ ਹੈ ਅਲਮੈਂਡਰਾ ਡੈਮ, ਜੋ ਕਿ ਸਪੇਨ ਦੇ ਵਿੱਚ ਹੈ। ਸਪੇਨ ਦੇ ਸਾਰਿਆਂ ਡੈਮਾਂ ਵਿੱਚੋਂ ਉੱਚਾ ਡੈਮ ਹੈ। 1963 ਤੋਂ ਲੈ ਕੇ 1970 ਦੇ ਵਿੱਚ ਬਣਾਇਆ ਗਿਆ ਸੀ। ਹੇਠਾਂ ਤੋਂ ਅੱਧਾ ਕਿਲੋਮੀਟਰ ਤੱਕ ਚੌੜਾ ਹੈ। ਇਹਦੀ ਉਚਾਈ 202 ਮੀਟਰ ਹੈ। 810 ਮੈਗਾਵਾਟ ਦੀ ਬਿਜਲੀ ਦਾ ਉਤਪਾਦਨ ਕਰਦਾ ਹੈ। 8ਵੇਂ ਨੰਬਰ ਤੇ ਆਉਂਦਾ ਹੈ ਜਿਨਪਿੰਗ ਡੈਮ, ਜੋ ਕਿ ਚਾਈਨਾ ਦੇ ਵਿੱਚ ਹੈ। ਚਾਈਨਾ ਦੇ ਵਿੱਚ ਲਗਭਗ 87,000 ਡੈਮ ਹਨ। ਇਹ ਡੈਮ ਨੂੰ ਬਣਾਉਣ ਉੱਤੇ 4 ਬਿਲੀਅਨ ਡਾਲਰ ਖਰਚ ਹੋ ਗਏ ਸੀ। ਇਹ ਡੈਮ ਦੀ ਉਚਾਈ 305 ਮੀਟਰ ਤੱਕ ਹੈ। ਇਹ ਚਾਈਨਾ ਦੇ ਬਹੁਤ ਵੱਡੇ ਹਿੱਸੇ ਨੂੰ ਬਿਜਲੀ ਪਹੁੰਚਾਉਣ ਦਾ ਕੰਮ ਕਰਦਾ ਹੈ। ਇਹ ਬਹੁਤ ਸਾਰੇ ਇੰਜੀਨੀਅਰਾਂ ਨੇ ਇਸ ਤੇ ਸਵਾਲ ਵੀ ਉਠਾਏ ਹਨ ਕਿ ਇਹ ਇੱਕ ਜਿਉਂਦੇ ਬੰਬ ਦੀ ਤਰ੍ਹਾਂ ਹੈ ਜੋ ਕਦੇ ਵੀ ਫਟ ਸਕਦਾ ਹੈ। ਇਹ ਕਿੰਨਾ ਨੁਕਸਾਨ ਕਰੇਗਾ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਸੱਤਵਾਂ ਡੈਮ ਆਉਂਦਾ ਹੈ ਜ਼ਿੰਬਾਬਵੇ ਦੇ ਵਿੱਚ, ਜਿਸ ਦਾ ਨਾਂ ਹੈ ਕਰੀਬਾ ਡੈਮ। ਇਹ ਡੈਮ ਨੂੰ ਜ਼ਿੰਬਾਬਵੇ ਰਿਵਰ ਦੇ ਉੱਪਰ ਬਣਾਇਆ ਗਿਆ ਹੈ। ਇਹ ਡੈਮ 1959 ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ। ਇਹ ਡੈਮ ਦੀ ਉਚਾਈ 420 ਫੁੱਟ ਹੈ। ਇੱਕ ਸਰਵੇ ਦੇ ਵਿੱਚ ਇਹ ਅੰਦਾਜ਼ਾ ਲਗਾਇਆ ਗਿਆ ਕਿ ਜੇਕਰ ਇਸ ਦੀ ਰਿਪੇਅਰ ਨਾ ਹੋਵੇ ਅਤੇ ਇਹ ਟੁੱਟ ਜਾਵੇ ਤਾਂ 3.5 ਮਿਲੀਅਨ ਲੋਕਾਂ ਨੂੰ ਇਹ ਮਾਰ ਸਕਦਾ ਹੈ। ਜ਼ਿੰਬਾਬਵੇ ਦੇਸ਼ ਇਸ ਡੈਮ ਦੇ ਉੱਪਰ ਪੂਰੀ ਤਰ੍ਹਾਂ ਨਿਰਭਰ ਹੈ। ਛੇਵੇਂ ਨੰਬਰ ਤੇ ਆਉਂਦਾ ਹੈ ਮੋਸਲ ਡੈਮ, ਜੋ ਕਿ ਇਰਾਕ ਦੇ ਵਿੱਚ ਹੈ। ਇਹ ਦੁਨੀਆ ਦਾ ਸਭ ਤੋਂ ਖਤਰਨਾਕ ਡੈਮ ਹੈ, ਕਿਉਂਕਿ ਜੋ ਤੁਸੀਂ ਪਹਿਲਾਂ ਡੈਮ ਦੇਖੇ ਸੀ ਉਹ ਕੰਕਰੀਟ ਦੇ ਬਣੇ ਹੋਏ ਸੀ, ਪਰ ਇਹ ਡੈਮ ਸਿਰਫ ਕੱਚੀ ਮਿੱਟੀ ਤੋਂ ਹੀ ਬਣਿਆ ਹੋਇਆ ਹੈ ਅਤੇ ਇਹ ਮਿੱਟੀ ਪਾਣੀ ਦੇ ਨਾਲ ਹੌਲੀ-ਹੌਲੀ ਖੁਰਦੀ ਜਾਂਦੀ ਹੈ। ਇਸੇ ਕਾਰਨ ਹੀ ਇਹ ਡੈਮ ਇੰਨਾ ਖਤਰਨਾਕ ਹੈ ਜੋ ਕਦੇ ਵੀ ਟੁੱਟ ਸਕਦਾ ਹੈ। ਡੈਮ ਦੇ ਉੱਪਰ ਬਿਨਾਂ ਰੁਕੇ 24 ਘੰਟੇ ਰਿਪੇਅਰਿੰਗ ਦਾ ਕੰਮ ਚੱਲਦਾ ਰਹਿੰਦਾ ਹੈ। ਪੰਜਵੇਂ ਨੰਬਰ ਤੇ ਆਉਂਦਾ ਹੈ ਇਡੂਕੀ ਡੈਮ, ਜੋ ਕਿ ਕੇਰਲਾ ਦੇ ਵਿੱਚ ਹੈ। ਭਾਰਤ ਦਾ ਸਭ ਤੋਂ ਖਤਰਨਾਕ ਡੈਮ ਹੈ। ਪੈਰਿਆਰ ਰਿਵਰ ਦੇ ਉੱਪਰ ਬਣਾਇਆ ਗਿਆ ਹੈ। ਡੈਮ ਦਾ ਪਾਣੀ ਬਿਜਲੀ ਬਣਾਉਣ ਲਈ ਅਤੇ ਸਿੰਚਾਈ ਦੇ ਕੰਮ ਲਈ ਵਰਤਿਆ ਜਾਂਦਾ ਹੈ। ਡੈਮ 780 ਮੈਗਾਵਾਟ ਬਿਜਲੀ ਦਾ ਉਤਪਾਦਨ ਕਰਦਾ ਹੈ। ਚੌਥੇ ਨੰਬਰ ਤੇ ਆਉਂਦਾ ਹੈ ਥ੍ਰੀ ਗੋਰਜਸ ਡੈਮ, ਜੋ ਕਿ ਚਾਈਨਾ ਦੇ ਵਿੱਚ ਹੈ। ਪ੍ਰਿਥਵੀ ਦੇ ਉੱਪਰ ਮੌਜੂਦ ਇਹ ਡੈਮ ਸਭ ਤੋਂ ਵੱਡਾ ਡੈਮ ਹੈ। ਇਹ ਡੈਮ 2.3 ਕਿਲੋਮੀਟਰ ਤੱਕ ਚੌੜਾ ਹੈ। ਕਿਹਾ ਜਾਂਦਾ ਹੈ ਕਿ ਇਹ ਡੈਮ ਨੇ ਦੁਨੀਆ ਦੇ ਉੱਪਰ ਬਹੁਤ ਬੁਰਾ ਪ੍ਰਭਾਵ ਪਾਇਆ ਹੈ, ਕਿਉਂਕਿ ਇਸ ਦੇ ਨਾਲ ਲੈਂਡਸਲਾਈਡਾਂ ਅਤੇ ਬਹੁਤ ਸਾਰੇ ਭੂਚਾਲ ਵੀ ਆਉਂਦੇ ਨੇ, ਕਿਉਂਕਿ ਇਸ ਨੂੰ ਬਣਾਉਣ ਤੋਂ ਬਾਅਦ ਬਹੁਤ ਸਾਰੇ ਭੂਚਾਲ ਅਤੇ ਲੈਂਡਸਲਾਈਡ ਹੋਣ ਲੱਗ ਗਏ ਸੀ। ਲੋਕਾਂ ਦਾ ਕਹਿਣਾ ਹੈ ਕਿ 2008 ਦੇ ਵਿੱਚ ਜੋ ਭੂਚਾਲ ਆਇਆ ਸੀ, ਜਿਸ ਦੇ ਵਿੱਚ ਲਗਭਗ 87,000 ਲੋਕਾਂ ਦੀ ਜਾਨ ਚਲੀ ਗਈ ਸੀ, ਉਹ ਇਸੇ ਡੈਮ ਕਰਕੇ ਹੀ ਆਇਆ ਸੀ। ਕੁਝ ਪਿਛਲੇ ਸਾਲਾਂ ਦੇ ਵਿੱਚ ਇਹ ਡੈਮ ਖਤਰੇ ਦੀ ਤਦਾਦ ਤੋਂ ਉੱਪਰ ਵਹਿੰਦਾ ਨਜ਼ਰ ਆਇਆ ਹੈ। ਨੰਬਰ ਤੀਜੇ ਤੇ ਆਉਂਦਾ ਹੈ ਮੌਂਟੀਸੈਲੋ ਡੈਮ, ਜੋ ਕਿ USA ਦੇ ਵਿੱਚ ਹੈ। ਇਹ ਡੈਮ ਦੁਨੀਆ ਦੇ ਸਭ ਤੋਂ ਸੁੰਦਰ ਡੈਮਾਂ ਦੇ ਵਿੱਚੋਂ ਇੱਕ ਹੈ। ਲੋਕ ਇਸ ਡੈਮ ਨੂੰ ਬਹੁਤ ਜ਼ਿਆਦਾ ਦੇਖਣ ਆਉਂਦੇ ਹਨ, ਕਿਉਂਕਿ ਲੋਕ ਇੱਥੇ ਜਿਸ ਨੂੰ ਦੇਖਣ ਆਉਂਦੇ ਹਨ ਉਹ ਹੈ ਇੱਕ ਹੋਲ, ਜੋ ਕਿ ਬਹੁਤ ਹੀ ਸੁੰਦਰ ਬਣਿਆ ਹੋਇਆ ਹੈ। ਦੁੱਖ ਦੀ ਗੱਲ ਇਹ ਹੈ ਕਿ ਇਸ ਦੇ ਵਿੱਚ ਡਿੱਗਣ ਨਾਲ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਗਈ ਹੈ। ਅੱਜ ਤੱਕ ਜੋ ਵੀ ਇਸ ਹੋਲ ਦੇ ਵਿੱਚ ਡਿੱਗਿਆ ਹੈ, ਉਹ ਜਿਉਂਦਾ ਨਹੀਂ ਬਚ ਸਕਿਆ। ਇਸ ਡੈਮ ਨੂੰ 1993 ਦੇ ਵਿੱਚ ਬਣਾਉਣਾ ਸਟਾਰਟ ਕੀਤਾ ਗਿਆ ਸੀ ਤੇ ਇਹ ਡੈਮ 1997 ਤੱਕ ਬਣ ਕੇ ਤਿਆਰ ਹੋ ਗਿਆ ਸੀ। ਇਹ ਡੈਮ 312 ਮੀਟਰ ਲੰਬਾ ਹੈ। ਨੰਬਰ 2 ਤੇ ਆਉਂਦਾ ਹੈ ਗੋਰਡਨ ਡੈਮ, ਜੋ ਕਿ ਆਸਟ੍ਰੇਲੀਆ ਦੇ ਵਿੱਚ ਹੈ। ਇਹ ਡੈਮ 1 ਕਰੋੜ 23 ਲੱਖ ਮੈਗਾਲੀਟਰ ਪਾਣੀ ਨੂੰ ਰੋਕ ਕੇ ਰੱਖਦਾ ਹੈ। ਇਹ ਡੈਮ ਨੂੰ 1974 ਦੇ ਵਿੱਚ ਬਣਾਉਣਾ ਸ਼ੁਰੂ ਕੀਤਾ ਗਿਆ ਸੀ ਤੇ ਇਸ ਨੂੰ 1978 ਦੇ ਵਿੱਚ ਪੂਰਾ ਕਰ ਦਿੱਤਾ ਗਿਆ। ਪਹਿਲੇ ਨੰਬਰ ਤੇ ਆਉਂਦਾ ਹੈ ਕੌਂਟਰਾ ਡੈਮ, ਜੋ ਕਿ ਸਵਿਟਜ਼ਰਲੈਂਡ ਦੇ ਵਿੱਚ ਹੈ। ਇਹ ਡੈਮ ਸਵਿਟਜ਼ਰਲੈਂਡ ਦੇ ਫੇਮਸ ਡੈਮਾਂ ਵਿੱਚੋਂ ਇੱਕ ਹੈ। ਇਸ ਡੈਮ ਦੇ ਉੱਪਰ ਸਟੰਟ ਕਰਨ ਲਈ ਪੈਰਾਗਲਾਈਡਿੰਗ ਨੂੰ ਵੀ ਲਗਾਇਆ ਗਿਆ ਹੈ। ਬਹੁਤ ਸਾਰੇ ਲੋਕ ਆ ਕੇ ਇਸ ਡੈਮ ਦੇ ਉੱਪਰ ਸਟੰਟ ਕਰਦੇ ਹਨ। ਇਹ ਡੈਮ 1965 ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ। ਇਹ ਸੀ ਕੁਝ ਦੁਨੀਆ ਦੇ ਖਤਰਨਾਕ ਡੈਮ। ਤੁਹਾਨੂੰ ਸਭ ਤੋਂ ਜ਼ਿਆਦਾ ਖਤਰਨਾਕ ਡੈਮ ਕਿਹੜਾ ਲੱਗਿਆ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸੋ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।